ਨਾਲ ਤੁਸੀਂ ਘੁਮਾ ਕੇ ਇੱਕ ਵਾਰੀ ਘੁਮਾਉਣਾ ਹੈਗਾ, ਟੋਕਰਾ ਪਾਣਾ, ਇਹਨੇ ਤੂੜੀ ਛਾਣ ਕੇ ਬਾਹਰ ਕੱਢ ਦੇਣੀ ਹੈ। ਇਹਦੇ ਵੀ ਟਾਇਰਾਂ ਵਾਲੀ ਫੈਸਿਲਿਟੀ ਹੈ, ਤੁਸੀਂ ਰੋਡ ਕੇ ਜਿੱਥੋਂ ਮਰਜ਼ੀ ਕਰ ਲੈਣਾ, ਅੱਗੇ ਪਿੱਛੇ ਲੈ ਜਾਓ।
ਇੱਥੋਂ ਦੀ ਤੂੜੀ ਪੈ ਜਾਣੀ ਆ। ਹੂੰ।
ਇਹਨੇ ਇੱਕ ਵਾਰੀ ਜੀ ਦੋ ਤਿੰਨ ਟੋਕਰੇ ਤੁਹਾਡੇ ਆਰਾਮ ਨਾਲ ਛਾਣ ਦੇਣੇ। ਰੀਨ ਇੱਕ ਜਗ੍ਹਾ ਕੱਢੀ ਜਾਊ, ਸਾਫ਼ ਇੱਕ ਜਗ੍ਹਾ ਕੱਢੀ ਜਾਊ।
ਨਹੀਂ ਇਹ ਨਹੀਂ ਇਹਦੇ ਵਿੱਚ ਜਿਵੇਂ ਹੁਣ ਤੁਸੀਂ ਇੱਥੋਂ ਦੀ ਤੂੜੀ ਪਾਣੀ ਆ, ਕਿੰਨੀ ਕਿੰਨੀ ਕੁ ਤੂੜੀ ਪੈ ਜਾਂਦੀ ਇਹਦੇ ਵਿੱਚ?
ਹਾਂਜੀ ਹਾਂਜੀ, ਕੱਲਾ ਹੱਥ ਨਾਲ ਘੁਮਾਉਣਾ, ਇੱਕ ਟੋਕਰਾ ਇੱਕ ਇੱਕ ਟਾਈਮ ਤੇ।
ਨਹੀਂ, ਇੱਕ ਟਾਈਮ 'ਚ ਇੱਕ ਟੱਕਰਾ ਪਊਗਾ।
ਹਾਂ, ਇੱਕ ਪਾ ਲਓ, ਦੋ ਪਾ ਲਓ, ਐਂ ਤਾਂ ਨਾਲ ਦੀ ਨਾਲ ਬਸ ਮਾੜੇ ਜਿਹੇ ਘੁਮਾਉਣਾ, ਕੋਈ ਜ਼ੋਰ ਨਹੀਂ ਲਵਾਉਂਦਾ ਤੁਹਾਡਾ।
ਹੂੰ। ਠੀਕ ਹੈ, ਰੀਣ ਇੱਧਰ ਆ ਜਾਊਗੀ, ਤੂੜੀ ਉੱਧਰਲੇ ਪਾਸੇ।
ਰੀਨ ਇੱਧਰ ਆਊਗੀ, ਸਾਫ਼ ਉਧਰ ਨਿਕਲ ਜਾਊਗੀ, ਉਹ ਵੀ ਪਾਸੇ ਕਰੀ ਜਾਊਗਾ। ਉਹ ਧਾਰ ਲਗਾਉਣ ਦੀ ਲੋੜ ਨਹੀਂ ਹੁੰਦੀ ਗੀ, ਇਹ ਆਪੇ ਚੱਲ ਕੇ ਤਿੱਖਾ ਹੁੰਦਾ ਬਲੇਡ।
ਹੂੰ। ਅੱਛਾ, ਇਹਦੇ ਬਲੇਡ, ਆਹ ਬਲੇਡ ਹੈ ਇਹਦੇ ਵਿੱਚ ਲੱਗਿਆ ਵਾ,
ਹਾਂਜੀ ਹਾਂਜੀ, ਇਹਨੂੰ ਕੁਛ ਨਹੀਂ ਤੁਸੀਂ ਕਰਨਾ ਗਾ, ਆਪੇ ਚੱਲ ਕੇ ਤਿੱਖਾ ਹੋਊਗਾ। ਇਹ ਆਮ ਹਰੇ ਪੱਠਿਆਂ ਦੇ।
ਵੀ ਜਿਹੜਾ ਟੋ ਟੋਕੇ ਲਾਉਣ ਵਾਲਾ ਝੰਜਟ ਆ ਉਹ ਖਤਮ ਹੋ ਜਾਊਗਾ।
ਹਾਂਜੀ ਹਾਂਜੀ, ਖਤਮ ਹੋ ਗਿਆ ਇਹ।
ਠੀਕ ਹੈ ਜੀ, ਇਹ ਬਲੇਡ ਆਉਂਦਾ ਹੈ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ।
ਤੇ ਇਹ ਵੀਰੇ ਜੇ ਆਪਾਂ ਚੇਂਜ ਕਰਨਾ ਪੈ ਜੇ ਆਪਾਂ ਨੂੰ ਕਿਤੋਂ, ਇਹ ਮਿਲੂਗਾ ਕਿੱਥੋਂ ਫਿਰ?
ਇਹ ਤੇ ਇਹ ਤਿੰਨ ਚਾਰ ਸਾਲ ਤਾਂ ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ।
ਹੂੰ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਫੋਨ ਕਰੋ, ਅਸੀਂ ਕੋਰੀਅਰ ਰਾਹੀਂ ਘਰੇ ਭੇਜ ਦਿੰਦੇ ਹਾਂ।
ਇਹਦਾ ਇਹਦਾ ਪ੍ਰਾਈਜ਼ ਕਿੰਨਾ ਦੱਸਿਆ?
ਇਹਦਾ ਪ੍ਰਾਈਸ ਫੈਕਟਰੀ ਦਾ ਸਤਾਰਾਂ ਹਜ਼ਾਰ ਅੱਠ ਸੌ ਹੈ, ਇੱਥੇ ਆਪਾਂ ਸੋਲਾਂ ਹਜ਼ਾਰ ਅੱਠ ਸੌ ਲਾਇਆ ਸੀ, ਉਸ ਤੋਂ ਵੀ ਹਜ਼ਾਰ ਰੁਪਏ ਡਿਸਕਾਊਂਟ ਕਰਕੇ ਆਪਾਂ ਨੂੰ ਪੰਦਰਾਂ ਹਜ਼ਾਰ ਅੱਠ ਸੌ ਦੀ ਇਹ ਅੱਜ ਇੱਥੇ ਮਿਲ ਰਹੀ ਹੈ।
ਠੀਕ ਹੈ ਜੀ। ਬਾਈ ਜੀ ਨੇ ਕਿਹਾ ਵੀ ਜਿਹੜਾ ਇਸ ਮੇਲੇ ਦੇ ਵਿੱਚ ਆਇਆ ਤੇ ਜਾਂ ਫਿਰ ਵੀਡੀਓ ਦੇਖ ਕੇ ਕਮੈਂਟ ਕਰਕੇ ਆਊਗਾ, ਉਹਨੂੰ ਹਜ਼ਾਰ ਰੁਪਏ ਦਾ ਸਿੱਧਾ ਡਿਸਕਾਊਂਟ ਮਿਲੂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਠਿੰਡੇ ਮੇਲੇ ਦੇ ਵਿੱਚ ਖੜੇ ਆ, ਕਿਸਾਨ ਮੇਲੇ ਦੇ ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਹ ਮਸ਼ੀਨਾਂ ਵਿਖਾਵਾਂਗੇ, ਮੋਟਰ ਤੇ ਵੀ ਚੱਲਦੀਆਂ ਇਹ, ਇੰਜਣ ਤੇ ਵੀ ਚੱਲਦੀਆਂ, ਤੇ ਛਾਨਣੇ ਵੀ ਦਿਖਾਵਾਂਗੇ ਜਿਹੜੇ ਮੋਟਰ ਤੇ ਚੱਲਣ ਵਾਲੇ ਛਾਨਣੇ ਆ। ਹੱਥਾਂ ਨਾਲ ਵੀ ਉਹਨਾਂ ਨੂੰ ਚਲਾ ਸਕਦੇ ਆ, ਵਿੱਚ ਤੂੜੀ ਪਾਓ ਸਿੱਧੀ ਛਾਣੀ ਜਾਂਦੀ ਆ। ਤੇ ਵੀਡੀਓ ਆਪਣੀ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਕਰਦੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ, ਵੇਖਦੇ ਆਂ ਵੀ ਆ ਮਸ਼ੀਨਾਂ ਦੇ ਵਿੱਚ ਕੀ ਕੁਛ ਖਾਸ ਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਮੇਰਾ ਨਾਮ ਸੰਜੇ ਜੀ, ਜੈਤੋ ਤੋਂ ਐਫਸੀ ਲੋਡ ਇੰਡਸਟਰੀ ਫੈਕਟਰੀ ਤੋਂ ਆਇਆ ਮੈਂ।
ਹਾਂਜੀ,
ਇਸ ਨਾ ਆਪਾਂ ਬਣਾਉਂਦੇ ਨਵੇਂ ਮਾਡਲ ਦੀਆਂ ਟੋਕਾ ਮਸ਼ੀਨਾਂ।
ਠੀਕ ਹੈ ਜੀ।
ਸਾਰਿਆਂ ਨਾਲੋਂ ਪਹਿਲਾਂ ਆਪਾਂ ਈਜਾਦ ਕੀਤੀਆਂ, ਆਪਣੀ ਕੰਪਨੀ ਨੇ ਹੀ ਬਣਾਈਆਂ ਇਹ। ਇਸ 'ਚ ਹਾਂਜੀ ਹਾਂਜੀ, ਆਪਣੀ ਮੈਨੂਫੈਕਚਰਿੰਗ ਹੈ, ਇਹਨੂੰ ਈਜਾਦ ਕਰਨ ਵਾਲੀ ਆਪਣੀ ਕੰਪਨੀ ਹੈ।
ਅੱਛਾ, ਆਪਣੀ ਕੰਪਨੀ ਦੀਆਂ ਹੀ ਇਹ? ਠੀਕ ਹੈ। ਹੂੰ।
F C load, original F C load machine ਆਉਂਦੀ ਹੈ ਆਪਣੀ।
ਠੀਕ ਹੈ ਜੀ। ਠੀਕ ਹੈ ਜੀ।
ਇਸ ਮਾਡਲ ਹੁੰਦੇ ਆ ਆਪਣੇ ਕੋਲ, ਜਿਹੜੇ ਸਟਾਰਟਿੰਗ ਮਾਡਲ ਹੈ ਉਹ ਬਾਰਾਂ ਹਜ਼ਾਰ ਅੱਠ ਸੌ ਤੋਂ ਸ਼ੁਰੂ ਹੋ ਜਾਂਦੇ ਆ,
ਹੂੰ। ਬਾਰਾਂ ਹਜ਼ਾਰ ਅੱਠ ਸੌ ਤੋਂ ਆਪਣਾ ਪ੍ਰਾਈਸ ਸ਼ੁਰੂ ਆ।
ਆਪਣਾ ਪ੍ਰਾਈਸ ਸਟਾਰਟ ਹੋ ਜਾਂਦਾ ਟੋਕੇ ਦਾ। ਇਸ 'ਚ ਮਾਡਲ ਹੁੰਦੇ ਆ ਉਹ ਦੋ ਦੋ ਹਜ਼ਾਰ ਪਲੱਸ ਕਰਕੇ ਇਸ 'ਚ ਸਾਰੇ ਮਾਡਲ ਵੱਡੇ ਛੋਟੇ ਮਿਲ ਜਾਂਦੇ ਆ ਅਵੇਲੇਬਲ।
ਹੂੰ। ਠੀਕ ਹੈ ਜੀ। ਹੂੰ।
ਬਾਕੀ ਆਪਾਂ ਨੂੰ ਇੱਥੇ ਤੁਹਾਡੇ ਵੀਡੀਓ ਦੇਖ ਕੇ ਜਾਂ ਕੋਈ ਕਿਸਾਨ ਮੇਲੇ ਤੇ ਆਇਆਗਾ, ਉਹਨੂੰ ਹਜ਼ਾਰ ਰੁਪਏ ਡਿਸਕਾਊਂਟ ਹਰੇਕ ਮਾਡਲ 'ਚ ਮਿਲੂਗਾ।
ਠੀਕ ਹੈ ਜੀ।
ਚਾਹੇ ਵੀਡੀਓ ਦੇਖ ਕੇ ਬਾਅਦ 'ਚ ਵੀ ਸਾਡੇ ਕੋਲ ਫੈਕਟਰੀ ਆਊਗਾ।
ਹੂੰ ਹੂੰ।
ਆਪਣੀ ਫੈਕਟਰੀ ਹੈਗੀ ਜੈਤੋ ਐਫਸੀ ਰੋਡ, bathinda ਰੋਡ ਤੇ ਡੀਏਵੀ ਸਕੂਲ ਦੇ ਨਾਲ, ਬ੍ਰਹਮਚਾਰੀ ਮੰਦਿਰ ਦੇ ਸਾਹਮਣੇ ਜੈਤੋ ਹੈ।
ਠੀਕ ਹੈ ਜੀ। ਠੀਕ ਹੈ।
ਆਪਣੇ ਕੰਟੈਕਟ ਨੰਬਰ ਹੈਗੇ ਚੁਰਾਨਵੇਂ ਇੱਕ ਸੌ ਉਨਾਸੀ ਤੇਤੀ ਚਾਰ ਸੌ, ਦੂਸਰਾ ਕੰਟੈਕਟ ਨੰਬਰ ਹੈਗਾ ਬਾਨਵੇਂ ਇੱਕ ਸੌ ਤਰੇਹਠ ਬਾਹਠ ਇੱਕ ਸੌ ਤਰੇਹਠ, ਤੀਸਰਾ ਕੰਟੈਕਟ ਨੰਬਰ ਹੈਗਾ ਪਚਾਨਵੇਂ ਇੱਕ ਸੌ ਸੱਤਰ ਤੇਈ ਨੌ ਸੌ।
ਠੀਕ ਹੈ ਜੀ। ਹੂੰ। ਹੂੰ।
ਤੁਸੀਂ ਕਿਸੇ ਵੀ ਨੰਬਰ ਤੇ ਫੋਨ ਕਰਕੇ ਡਿਲੀਵਰੀ ਘਰੇ ਵੀ ਮੰਗਵਾ ਸਕਦੇ ਹੋ।
ਤੇ ਹੂੰ।
ਤੁਹਾਨੂੰ ਆਜੋ ਮੋਡਲਾਂ ਤੇ ਨਿਗਾਹ ਮਾਰਾ ਦਿੰਦਾ ਮੈਂ।
ਤੇ ਬਾਕੀ ਆਪਾਂ ਬਾਈ ਜੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਤੇ ਹੁਣ ਆਪਾਂ ਤੁਹਾਨੂੰ ਮਾਡਲ ਵਿਖਾਉਣੇ ਆ। ਬਾਈ ਜੀ ਨੇ ਕਿਹਾ ਵੀ ਜਿਹੜਾ ਇਸ ਮੇਲੇ ਦੇ ਵਿੱਚ ਆਇਆ ਤੇ ਜਾਂ ਫਿਰ ਵੀਡੀਓ ਦੇਖ ਕੇ ਕਮੈਂਟ ਕਰਕੇ ਆਊਗਾ, ਉਹਨੂੰ ਹਜ਼ਾਰ ਰੁਪਏ ਦਾ ਸਿੱਧਾ ਡਿਸਕਾਊਂਟ ਮਿਲੂਗਾ।
ਤੇ ਬਾਈ ਜੀ, ਆਪਾਂ ਕਿਹੜੇ ਕਿਹੜੇ ਮਾਡਲ ਅੱਜ ਲੈ ਕੇ ਆਏ ਇੱਥੇ?
ਇਹ ਮਲਟੀਪਰਪਸ ਚਾਫ ਕਟਰ ਹੁੰਦਾ ਜੀ। ਇਸ 'ਚ ਤੁਸੀਂ ਕੁਝ ਵੀ ਮਤਲਬ ਚਰੀ, ਪਰਾਲੀ, ਸਾਰੇ ਤਰ੍ਹਾਂ ਦੇ ਪੱਠੇ ਤੁਸੀਂ ਕੁਤਰ ਸਕਦੇ ਹੋ।
ਹੂੰ ਠੀਕ ਹੈ ਜੀ।
ਪੱਠੇ ਕੁਤਰ ਕੇ ਤੁਸੀਂ ਇਹਨੂੰ ਰੋੜ ਕੇ ਅੱਗੇ ਪਿੱਛੇ ਵੀ ਕਰ ਸਕਦੇ ਹੋ, ਮੂਵੇਬਲ ਹੈਗੀ ਹੈ ਇਹ, ਟਾਇਰ ਲੱਗੇ ਹੋਏ ਨੇ।
ਅੱਛਾ, ਇਹਦੇ ਟਾਇਰ ਲੱਗੇ ਵੇ ਥੱਲੇ। ਹੂੰ
ਪੱਠੇ ਕੁਤਰ ਕੇ ਇਹਨੂੰ ਕਵਰ ਵੀ ਕਰ ਸਕਦੇ ਹੋ ਤੁਸੀਂ ਇਹਨੂੰ, ਇਸ ਤਰ੍ਹਾਂ ਇਹ ਕਵਰ ਵੀ ਹੋ ਜਾਂਦਾ ਦੁਬਾਰਾ।
ਠੀਕ ਹੈ ਜੀ। ਹੂੰ
ਇਹਨੂੰ ਜਿੱਥੇ ਮਰਜ਼ੀ ਤੁਸੀਂ ਲੈ ਜਾਓ ਰੋੜ ਕੇ।
ਹੂੰ
ਇਹਦੇ ਸ਼ੌਕ ਪ੍ਰੂਫ ਹੈ, ਮੋਟਰ ਸਿੱਧਾ ਗੁੱਟਿਆਂ, ਲੱਕੜ ਦੇ ਗੁੱਟਿਆਂ ਤੇ ਲੱਗਣੀ ਹੈ, ਕੋਈ ਕਰੰਟ ਦੀ ਪਾਸਿੰਗ ਨਹੀਂ ਹੋਊਗੀ।
ਠੀਕ ਹੈ।
ਤੁਸੀਂ ਮੋਟਰ ਲੱਗੀ ਵੀ ਦਿਖਾ ਸਕਦੇ ਹੋ, ਦੂਸਰੇ ਮੋਟਰਾਂ ਤੇ ਲੱਗੀ ਹੋਈ ਹੈ।
ਠੀਕ ਹੈ। ਇਹ ਆ ਰਹੀ ਆ ਰਹੀ ਇੱਧਰ ਲੱਗੀ ਹੋਈ ਆ।
ਹਾਂਜੀ, ਇੱਧਰ ਲੱਗੀ ਹੋਈ, ਇੱਧਰ ਦੇਖ ਲਓ।
ਵੀ ਇਸ ਹਿਸਾਬ ਨਾਲ ਮੋਟਰ ਫਿੱਟ ਹੋ ਜੂਗੀ ਹੈ ਨਾ ਇਹਦੇ?
ਹਾਂ, ਕੋਈ ਕਰੰਟ ਦੀ ਪਾਸਿੰਗ ਨਹੀਂ ਹੋਊਗੀ।
ਹੂੰ
ਇਸ 'ਚ ਵੱਡੇ ਛੋਟੇ ਐ ਅਲੱਗ-ਅਲੱਗ ਮਾਡਲ ਹੈਗੇ ਆ, ਜੇ ਪਸ਼ੂਆਂ ਦੇ ਹਿਸਾਬ ਨਾਲ ਹੈ।
ਹੂੰ
ਤੁਸੀਂ ਅੰਦਰੋਂ ਦੇਖਣੀ ਖੋਲ ਕੇ ਤਾਂ ਬਲੇਡ ਵੀ ਦਿਖਾ ਦਿੰਦੇ ਇਹਨਾਂ ਦੇ ਸਿਸਟਮ।
ਹਾਂਜੀ।
ਆਜੋ ਤੁਹਾਨੂੰ ਅਗਲੇ ਮਾਡਲਾਂ ਤੇ।
ਨਹੀਂ, ਪਹਿਲਾਂ ਜਿਵੇਂ ਤੁਸੀਂ ਇਹਦਾ ਇਹਦਾ ਪ੍ਰਾਈਜ਼ ਕਿੰਨਾ ਦੱਸਿਆ?
ਇਹਦਾ ਪ੍ਰਾਈਸ ਫੈਕਟਰੀ ਦਾ ਸਤਾਰਾਂ ਹਜ਼ਾਰ ਅੱਠ ਸੌ ਹੈ, ਇੱਥੇ ਆਪਾਂ ਸੋਲਾਂ ਹਜ਼ਾਰ ਅੱਠ ਸੌ ਲਾਇਆ ਸੀ।
ਠੀਕ ਹੈ ਜੀ।
ਉਸ ਤੋਂ ਵੀ ਹਜ਼ਾਰ ਰੁਪਏ ਡਿਸਕਾਊਂਟ ਕਰਕੇ ਆਪਾਂ ਨੂੰ ਪੰਦਰਾਂ ਹਜ਼ਾਰ ਅੱਠ ਸੌ ਦੀ ਇਹ ਅੱਜ ਇੱਥੇ ਮਿਲ ਰਹੀ ਹੈ ਇਹ machine.
ਠੀਕ ਹੈ। ਨਹੀਂ, ਇਹਦੇ ਨਾਲ ਆਪਾਂ ਜੇ ਮੋਟਰ ਕਿਸੇ ਨੇ ਲੱਗੀ ਲਗਾਈ ਲੈਣੀ ਹੋਵੇ, ਉਹ ਵੀ ਆਪਾਂ ਦੇ ਦਿੰਨੇ ਆ?
ਮੋਟਰ। ਹਾਂਜੀ, ਮੋਟਰ ਜਿਹੜੀ ਦੋ ਐਚ ਪੀ ਕੋਪਰ ਵਾਈਂਡਿੰਗ ਹੈ, ਉਹ ਪਚਵੰਜਾ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਹਾਂਜੀ।
ਇਹ ਅਸੀਂ ਮੋਟਰ ਨਾਲ ਤਾਂ ਨਹੀਂ ਐਡ ਕਰਦੇ ਕਿਉਂਕਿ ਹਰੇਕ ਦੇ ਘਰੇ ਮੋਟਰ ਪੁਰਾਣੀ ਪਈ ਹੁੰਦੀ ਹੈ, ਉਹ ਆਪਦੀ ਮੋਟਰ ਵੀ ਲਗਾ ਸਕਦਾ, ਉਹ ਆਪਸ਼ਨ ਹੈ।
ਪਈ ਹੁੰਦੀ ਆ। ਠੀਕ ਹੈ ਜੀ। ਤੇ ਹੁਣ ਹੋਰ ਕਿਹੜੇ ਕਿਹੜੇ ਮਾਡਲ ਆ ਆਪਣੇ ਕੋਲੇ? ਇਹਦਾ ਇਹਦਾ ਰੇਟ ਦੱਸਿਆ ਤੁਸੀਂ ਸੋਲਾਂ ਹਜ਼ਾਰ ਅੱਠ ਸੌ ਨਾ?
ਇਸ ਤੋਂ ਇਹ ਹਾਂ ਪੰਦਰਾਂ ਅੱਠ ਸੌ ਦੀ ਲੱਗ ਜੂਗੀ ਡਿਸਕਾਊਂਟ ਕਰਕੇ।
ਠੀਕ ਹੈ ਜੀ।
ਉਸ ਤੋਂ ਵੱਡੀ ਇਹ ਆ ਜਾਂਦੀ ਹੈ, ਇਹਦਾ ਵੀਹ ਹਜ਼ਾਰ ਅੱਠ ਸੌ ਰੇਟ ਹੁੰਦਾ ਹੈਗਾ।
ਠੀਕ ਹੈ।
ਇਹਦੇ ਆਪਸ਼ਨ ਆ ਜਾਂਦੀ ਹੈ ਇੰਜਨ ਲਗਾਉਣ ਦੀ ਸਾਈਡ ਤੇ, ਇਹਦੀ ਸ਼ਾਫਟ ਲੰਬੀ ਹੁੰਦੀ ਹੈ, ਤੁਸੀਂ ਬਾਹਰ ਸਾਈਡ ਤੇ ਇੰਜਨ ਲਗਾ ਸਕਦੇ ਹੋ।
ਅੱਛਾ, ਇਹਦੇ ਇੰਜਨ ਵੀ ਲੱਗ ਜਾਂਦਾ।
ਇਹ ਮਤਲਬ ਟੂ ਇਨ ਵਨ ਹੈ, ਇੰਜਨ ਤੇ ਚਲਾਓ ਚਾਹੇ ਮੋਟਰ ਤੇ ਚਲਾਓ, ਦੋਨਾਂ ਤੇ ਚੱਲ ਜੂਗੀ।
ਨਹੀਂ, ਇਹਦਾ ਤੇ ਇਹਦਾ ਜਿਹੜਾ ਫਰਕ ਆ ਉਹ ਆਹੀ ਹੈ ਵੀ ਇਹਦੇ ਇੰਜਨ ਨਹੀਂ ਲੱਗਦਾ।
ਇਹ ਨਹੀਂ ਨਹੀਂ ਸਾਈਜ਼ ਦਾ ਵੀ ਫਰਕ ਹੈ ਜੀ, ਸਾਈਜ਼ ਦਾ ਵੀ ਫਰਕ ਹੈ।
ਹੂੰ
ਇੰਜਨ ਵਾਸਤੇ ਸ਼ਾਫਟ ਵੀ ਇਹਦੇ ਬਾਹਰ ਦਿੱਤੀ ਹੋਈ ਹੈ। ਇਹ machine ਵੀ ਵੱਡੀ ਹੈ, ਜਿਵੇਂ ਦਾ ਚੱਕਰ ਵੀ ਵੱਡਾ ਹੈਗਾ।
ਠੀਕ ਹੈ। ਹੂੰ ਠੀਕ ਹੈ ਜੀ।
ਇਹ ਦੋ ਹਜ਼ਾਰ ਪਲੱਸ ਮਾਡਲ ਹੈ, ਮਤਲਬ ਇਹ ਦੋ ਹਜ਼ਾਰ ਇਹਦੇ ਵਿੱਚ ਡਿਫਰੈਂਸ ਹੈਗਾ ਮਾਡਲਾਂ ਚੋਂ ਦੂਸਰਿਆਂ ਚੋਂ।
ਹੂੰ
ਇਹ ਮਾਡਲ ਵੀਹ ਹਜ਼ਾਰ ਅੱਠ ਸੌ ਰੁਪਏ ਰੇਟ ਹੈ ਉੱਥੇ, ਇਹ ਆਪਾਂ ਨੂੰ ਉੱਨੀ ਹਜ਼ਾਰ ਅੱਠ ਸੌ ਦਾ ਮਿਲੂਗਾ।
ਠੀਕ ਹੈ।
ਤੁਹਾਡੀ ਵੀਡੀਓ ਦੇਖ ਕੇ ਜਾਂ ਮੇਲੇ ਤੇ ਆਇਆ ਕੋਈ ਬੰਦਾ, ਉਹਨੂੰ ਆਪਾਂ ਹਜ਼ਾਰ ਰੁਪਏ ਡਿਸਕਾਊਂਟ ਦੇ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਇਹ ਦੋਨੇ ਸੇਮ ਹੀ ਆ ਹਨਾ?
ਨਹੀਂ, ਇਸ ਤੋਂ ਫਿਰ ਇਹ ਦੋ ਹਜ਼ਾਰ ਪਲੱਸ ਹੈ, ਇਹ ਉਸ ਤੋਂ ਵੀ ਪਲੱਸ ਹੈ।
ਅੱਛਾ, ਇਹ ਉਸ ਤੋਂ ਵੱਡੀ ਆ।
ਇਸ ਤੋਂ ਛੋਟੇ ਵੀ ਹੈਗੇ ਆਪਣੇ ਕੋਲ, ਮਤਲਬ ਬਾਰਾਂ ਹਜ਼ਾਰ ਅੱਠ ਸੌ ਤੋਂ ਸਟਾਰਟ ਨਾ ਮਾਡਲ ਸਾਰੇ।
ਠੀਕ ਹੈ ਜੀ। ਹੂੰ ਹੂੰ ਇਹਦਾ ਕੀ ਪ੍ਰਾਈਸ ਰਹੂ ਵੀਰੇ?
ਇਹ ਆਪਾਂ ਨੂੰ ਬਾਈ ਹਜ਼ਾਰ ਅੱਠ ਸੌ, ਆਪਾਂ ਨੂੰ ਇੱਕੀ ਹਜ਼ਾਰ ਅੱਠ ਸੌ ਹੀ ਲੱਗ ਜੂਗੀ। ਇਹ
ਤੇ ਫੀਚਰ ਸੇਮ ਹੀ ਆ, ਬਸ ਸਾਈਜ਼ ਦਾ ਹੀ ਫਰਕ ਹੈ।
ਸਾਈਜ਼ ਡਿਫਰੈਂਸ ਹੋ ਗਿਆ। ਇਹਦੇ 'ਚ ਵੀ ਆਪਸ਼ਨ ਹੈਗੀ ਆ ਇੰਜਨ ਵਾਲੀ ਅੰਦਰੋਂ ਤੁਸੀਂ ਇਹ, ਪਰ ਇਹਦੇ 'ਚ ਇੱਕ ਬਲੇਡ ਹੁੰਦਾ ਹੈਗਾ, ਦੋ ਬਲੇਡ ਵਾਲਾ ਵੀ ਮਿਲ ਜੂਗਾ, ਚਾਰ ਬਲੇਡ ਵਾਲਾ ਵੀ ਮਿਲ ਜੂਗਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ
ਜਿਹੜਾ ਵੀ ਤੁਸੀਂ ਚਾਹੇ ਤਿੰਨ ਬਲੇਡ ਵਾਲਾ ਬਣਵਾ ਲਓ ਸਾਡੇ ਤੋਂ, ਸਾਰੇ ਮਾਡਲ ਮਿਲ ਜਾਣਗੇ ਆਪਣੇ।
ਠੀਕ ਹੈ ਜੀ।
ਇਹ ਹਾਈ ਕ੍ਰੋਮ ਸਟੀਲ ਤੋਂ ਹੁੰਦਾ ਹੈਗਾ, ਇਹਨੂੰ ਤਾਰ ਲਗਾਉਣ ਦੀ ਲੋੜ ਨਹੀਂ ਹੁੰਦੀ ਗੀ, ਇਹ ਆਪੇ ਚੱਲ ਕੇ ਤਿੱਖਾ ਹੁੰਦਾ ਬਲੇਡ।
ਹੂੰ ਅੱਛਾ, ਇਹਦੇ ਬਲੇਡ, ਆਹ ਬਲੇਡ ਹੈ ਇਹਦੇ ਵਿੱਚ ਲੱਗਿਆ ਵਾ।
ਹਾਂਜੀ ਹਾਂਜੀ, ਇਹਨੂੰ ਕੁਛ ਨਹੀਂ ਤੁਸੀਂ ਕਰਨਾ ਹੈਗਾ, ਆਪੇ ਚੱਲ ਕੇ ਤਿੱਖਾ ਹੋਊਗਾ। ਇਹ ਆਮ ਹਾਰੇ ਪੱਠਿਆਂ ਦੇ।
ਵੀ ਜਿਹੜਾ ਟੋ ਟੋਕੇ ਲਾਉਣ ਵਾਲਾ ਝੰਜਟ ਆ ਉਹ ਖਤਮ ਹੋ ਜਾਊਗਾ।
ਹਾਂਜੀ ਹਾਂਜੀ, ਖਤਮ ਹੋ ਗਿਆ ਇਹ।
ਠੀਕ ਹੈ ਜੀ। ਇਹ ਬਲੇਡ ਆਉਂਦਾ ਹੈ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ।
ਤੇ ਇਹ ਵੀਰੇ ਜੇ ਆਪਾਂ ਚੇਂਜ ਕਰਨਾ ਪੈ ਜੇ ਆਪਾਂ ਨੂੰ ਕਿਤੋਂ, ਇਹ ਮਿਲੂਗਾ ਕਿੱਥੋਂ ਫਿਰ?
ਇਹ ਤੇ ਇਹ ਤਿੰਨ ਚਾਰ ਸਾਲ ਤਾਂ ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ, ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਫੋਨ ਕਰੋ, ਅਸੀਂ ਕੋਰੀਅਰ ਰਾਹੀਂ ਘਰੇ ਭੇਜ ਦਿੰਦੇ ਹਾਂ।
ਹੂੰ ਠੀਕ ਹੈ ਜੀ। ਅੱਛਾ, ਇਹ ਵੀ ਇਹ ਵੀ ਆਪਣੇ ਕੋਲੇ ਮਿਲ ਜਾਂਦਾ ਹਨਾ?
ਫੈਸਿਲਿਟੀ ਤੁਹਾਨੂੰ ਘਰੇ ਮਿਲ ਜੂਗਾ, ਡਿਲੀਵਰੀ ਮਿਲ ਜੂਗੀ।
ਠੀਕ ਹੈ ਜੀ।
ਸਾਡੇ ਕੋਲ ਜਨਰੇਟਰ ਵੀ ਬਣਦਾ ਜੀ।
ਅੱਛਾ, ਇਹ ਜਨਰੇਟਰ ਵੀ ਆਪਣਾ ਆਪਦਾ ਬਣਾਇਆ ਹੋਇਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਓਰੀਜਨਲ ਐਫਸੀ ਰੋਡ ਦਾ ਮਿਲੂਗਾ ਤੁਹਾਨੂੰ। ਆਪਣਾ ਤੇਲ ਵੀ ਘੱਟ ਖਾਂਦੇ ਆ, ਲੋਡ ਵੀ ਜ਼ਿਆਦਾ ਚੱਕਦੇ ਆ, ਗਾਰੰਟੀ ਵੀ ਜ਼ਿਆਦਾ ਹੁੰਦੀ ਹੈ ਆਪਣੀ ਸਾਰਿਆਂ ਨਾਲੋਂ।
ਹੂੰ। ਅੱਛਾ, ਕਿੰਨੇ ਟਾਈਮ ਦੀ ਆਪਣੀ ਗਾਰੰਟੀ ਹੁੰਦੀ ਆ?
ਆਪਣੀ ਮਤਲਬ ਇੱਕ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੇ ਮਾਡਲ ਪਏ ਆਪਣੇ, ਮਤਲਬ ਦਸ ਸਾਲ ਤੱਕ ਦੀ ਗਾਰੰਟੀ ਵੀ ਦਿੰਦੇ ਆ ਆਪਾਂ
ਠੀਕ ਆ। ਹੂੰ, ਤੇ ਇਹਦਾ ਕੀ ਪ੍ਰਾਈਸ ਹੈਗਾ ਆਪਣੇ?
ਇਸ 'ਚ ਵੀ ਮਾਡਲ ਵਾਈਜ਼ ਹੁੰਦੇ ਆ। ਆਪਣੇ ਕੋਲ ਅਠੱਤੀ ਹਜ਼ਾਰ ਅੱਠ ਸੌ ਤੋਂ ਲੈ ਕੇ ਅਠਵੰਜਾ ਹਜ਼ਾਰ ਅੱਠ ਸੌ ਤੱਕ ਆਪਣੇ ਕੋਲ ਟੌਪ ਮਾਡਲ ਪਿਆ, ਸਾਢੇ ਪੰਜ ਕਿਲੋ ਵਾਟ ਤੱਕ ਜਾ ਵੜਦਾ, ਅਠੱਤੀ ਹਜ਼ਾਰ ਤੋਂ ਸਟਾਰਟਿੰਗ ਹੈ।
ਵੀ ਅਠੱਤੀ ਹਜ਼ਾਰ, ਅਠੱਤੀ ਹਜ਼ਾਰ ਤੋਂ ਸਟਾਰਟ ਆ। ਠੀਕ ਹੈ ਜੀ। ਇਸ ਤੋਂ ਇਸ ਤੋਂ ਇਲਾਵਾ ਆਪਾਂ ਹੋਰ ਕੀ ਲੈ?
ਇਸ ਤੋਂ ਆਪਣੇ ਕੋਲ ਤੂੜੀ ਛਾਨਣਾ ਮਿਲਦਾ ਜੀ।
ਠੀਕ ਹੈ।
ਅੱਜ ਕੱਲ੍ਹ ਤੂੜੀ ਛਾਨਣੇ ਦੀ ਬਹੁਤ ਡਿਮਾਂਡ ਹੈ।
ਹੂੰ।
ਇਹਦੇ 'ਚ ਹੱਥ ਨਾਲ ਤੁਸੀਂ ਘੁਮਾ ਕੇ ਇੱਕ ਵਾਰੀ ਘੁਮਾਉਣਾ ਹੈਗਾ, ਟੋਕਰਾ ਪਾਣਾ, ਇਹਨੇ ਤੂੜੀ ਛਾਣ ਕੇ ਬਾਹਰ ਕੱਢ ਦੇਣੀ ਹੈ। ਇਹਦੇ ਵੀ ਟਾਇਰਾਂ ਵਾਲੀ ਫੈਸਿਲਿਟੀ ਹੈ, ਤੁਸੀਂ ਰੋਡ ਕੇ ਜਿੱਥੇ ਮਰਜ਼ੀ ਕਰ ਲੈਣਾ, ਅੱਗੇ ਪਿੱਛੇ ਲੈ ਜਾਓ।
ਇੱਥੋਂ ਦੀ ਤੂੜੀ ਪੈ ਜਾਣੀ ਆ। ਹੂੰ।
ਇਹਨੇ ਇੱਕ ਵਾਰੀ ਜੀ ਦੋ ਤਿੰਨ ਟੋਕਰੇ ਤੁਹਾਡੇ ਆਰਾਮ ਨਾਲ ਛਾਣ ਦੇਣੇ। ਰੀਨ ਇੱਕ ਜਗ੍ਹਾ ਕੱਢੀ ਜਾਊ, ਸਾਫ਼ ਇੱਕ ਜਗ੍ਹਾ ਕੱਢੀ ਜਾਊ।
ਨਹੀਂ ਇਹ ਨਹੀਂ, ਇਹਦੇ ਵਿੱਚ ਜਿਵੇਂ ਹੁਣ ਤੁਸੀਂ ਇੱਥੋਂ ਦੀ ਤੂੜੀ ਪਾਣੀ ਆ, ਕਿੰਨੀ ਕਿੰਨੀ ਕੁ ਤੂੜੀ ਪੈ ਜਾਂਦੀ ਇਹਦੇ ਵਿੱਚ?
ਹਾਂਜੀ ਹਾਂਜੀ, ਕੱਲਾ ਹੱਥ ਨਾਲ ਘੁਮਾਉਣਾ, ਇੱਕ ਟੋਕਰਾ ਇੱਕ ਇੱਕ ਟਾਈਮ 'ਚ।
ਨਹੀਂ, ਇੱਕ ਟਾਈਮ 'ਚ ਇੱਕ ਟੱਕਰਾ ਪਊਗਾ।
ਹਾਂ, ਇੱਕ ਪਾ ਲਓ, ਦੋ ਪਾ ਲਓ, ਐਂ ਤਾਂ ਨਾਲ ਦੀ ਨਾਲ ਬਸ ਮਾੜੇ ਜਿਹੇ ਘੁਮਾਉਣਾ, ਕੋਈ ਜ਼ੋਰ ਨਹੀਂ ਲਵਾਉਂਦਾ ਤੁਹਾਡਾ।
ਹੂੰ। ਠੀਕ ਹੈ। ਰੀਣ ਇੱਧਰ ਆ ਜਾਊਗੀ, ਤੂੜੀ ਉੱਧਰਲੇ ਪਾਸੇ।
ਰੀਨ ਇਧਰ ਆਊਗੀ, ਸਾਫ਼ ਉਧਰ ਨਿਕਲੀ ਜਾਊਗੀ, ਉਹ ਵੀ ਪਾਸੇ ਕਰੀ ਜਾਊਗਾ ਉਹ ਨਾਲ ਦੀ ਨਾਲ। ਉਹਦੇ ਸਿਸਟਮ ਲੱਗਿਆ ਹੋਏਗਾ, ਇਕੱਠੀ ਨਹੀਂ ਹੋਣ ਦਿੰਦਾ ਤੁਹਾਡੇ।
ਅੱਛਾ, ਠੀਕ ਹੈ ਜੀ।
ਇਹ ਵੀ ਬਹੁਤ ਵਧੀਆ ਡਿਮਾਂਡ ਦੀ, ਸਾਰਿਆਂ ਨਾਲੋਂ ਜ਼ਿਆਦਾ ਇਸ ਟਾਈਮ ਇਹ ਸੇਲ ਹੋ ਰਿਹਾ ਸਾਡੇ ਕੋਲ।
ਹੂੰ, ਇਹ ਉਵੇਂ ਹੀ ਵਧੀਆ ਨਾ ਵੀ ਤੂੜੀ ਛਾਣ ਕੇ ਪਾਉਣੀ ਚਾਹੀਦੀ ਹੈ, ਵੀ ਰੇਤਾ ਨਹੀਂ ਪਸ਼ੂਆਂ ਦੇ ਅੰਦਰ ਜਾਂਦਾ, ਹਨਾ?
ਹਾਂਜੀ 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 ਹਾਂਜੀ। ਇਹਦੇ 'ਚ ਵੀ ਆਪਣੇ ਕੋਲ ਮਾਡਲ ਹੁੰਦੇ ਆ।
ਹੂੰ।
ਇਹਦੇ 'ਚ ਜਿਹੜਾ ਹੱਥ ਵਾਲਾ ਮੈਨੂਅਲ ਆਪਰੇਟਡ ਆ, ਉਹ ਦਸ ਹਜ਼ਾਰ ਅੱਠ ਸੌ ਤੋਂ ਲੈ ਕੇ ਚੌਦਾਂ ਹਜ਼ਾਰ ਅੱਠ ਸੌ ਤੱਕ ਹੈ।
ਠੀਕ ਹੈ।
ਉਹ ਵੀ ਆਪਾਂ ਹਜ਼ਾਰ ਹਜ਼ਾਰ ਰੁਪਏ ਡਿਸਕਾਊਂਟ ਦੇਵਾਂਗੇ ਜਿਹੜਾ ਕੋਈ ਲਊਗਾ, ਯਾਨੀ ਕਿ ਦਸ ਹਜ਼ਾਰ ਅੱਠ ਸੌ ਦਾ ਆਪਾਂ ਨੂੰ ਅਠਾਨਵੇਂ ਸੌ ਦਾ ਰਹਿ ਗਿਆ।
ਹੂੰ। ਠੀਕ ਹੈ ਜੀ।
ਜੇ ਬਾਰਾਂ ਹਜ਼ਾਰ ਅੱਠ ਸੌ ਦਾ ਲਊਗਾ, ਗਿਆਰਾਂ ਹਜ਼ਾਰ ਅੱਠ ਸੌ ਦਾ ਰਹਿ ਗਿਆ।
ਹੂੰ।
ਚੌਦਾਂ ਹਜ਼ਾਰ ਅੱਠ ਸੌ ਦਾ ਲਊਗਾ, ਆਪਾਂ ਨੂੰ ਤੇਰਾਂ ਹਜ਼ਾਰ ਅੱਠ ਸੌ ਦਾ ਰਹਿ ਗਿਆ।
ਠੀਕ ਹੈ।
ਤੇ ਜੇ ਇਸ 'ਚ ਮੋਟਰ ਲਵਾਉਣੀ ਹੈ, ਉਹ ਤੁਸੀਂ ਮੰਨ ਕੇ ਚਲੋ ਪੱਚੀ ਹਜ਼ਾਰ ਅੱਠ ਸੌ ਦਾ ਸਟਾਰਟ ਹੋ ਜਾਂਦਾ, ਉਹਦੇ ਨਾਲ ਗੇਅਰ ਬਾਕਸ ਵੀ ਲੱਗਦਾ, ਮੋਟਰ ਵੀ ਲੱਗਦੀ, ਮੋਟਰ ਵਾਲਾ ਵੀ ਮਿਲ ਜੂ।
ਠੀਕ ਹੈ। ਅੱਛਾ, ਮੋਟਰ ਵਾਲਾ ਵੀ ਆਉਂਦਾ, ਉਹ ਤਾਂ ਫਿਰ ਵੱਡੇ ਲੈਵਲ ਦੇ ਕੰਮ ਵਾਸਤੇ ਹੋਣਾ, ਹਨਾ?
ਹਾਂਜੀ ਹਾਂਜੀ ਹਾਂਜੀ, ਵੈਸੇ ਮੈਨੂਅਲ ਠੀਕ ਹੈ, ਨਾਲੇ ਐਕਸਰਸਾਈਜ਼ ਹੋ ਜਾਂਦੀ ਹੈ, ਨਾਲੇ ਤੂੜੀ ਛਾਣੀ ਜਾਂਦੀ ਹੈ।
ਹਾਂ ਹਾਂ, ਵੀ ਇਹ ਤੇ ਕਿਹੜਾ ਇੰਨਾ ਜ਼ੋਰ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਆਪਾਂ ਹੋਰ ਜਿਵੇਂ ਇੱਧਰ ਵੀ ਆਹ ਪਏ ਆ।
ਆਪਣੇ ਕੋਲ ਚੱਕੀ ਵੀ ਹੁੰਦੀ, ਚੱਕੀ ਪਰ ਅਸੀਂ ਲੈ ਕੇ ਨਹੀਂ ਆਏਗੇ।
ਠੀਕ ਹੈ। ਇਹ ਨਹੀਂ, ਉਹ ਜਿਹੜਾ ਰੈੱਡ ਕਲਰ ਚ ਉਹ ਕੀ ਚੀਜ਼ ਆ?
ਇਹ ਉਹ ਛੋਟਾ ਮਾਡਲ ਆ ਜਾਂਦਾ, ਬਿਲਕੁਲ ਛੋਟਾ। ਇਸ 'ਚ ਦੋ ਮਾਡਲ ਹੁੰਦੇ ਆ।
ਇਹ ਇਹ machine ਹੀ ਹੈ ਕੁਤਰਾ ਕਰਨ ਵਾਲੀ?
ਹਾਂਜੀ ਹਾਂਜੀ, ਪੱਠੇ ਕੁਤਰਨ ਵਾਲੀ, ਇਹ ਬਿਲਕੁਲ ਛੋਟੀ machine.
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹਿੰਦਾ ਆਪਣੇ?
ਇਸ 'ਚ ਇੱਕ ਤਾਂ ਬਾਰਾਂ ਹਜ਼ਾਰ ਅੱਠ ਸੌ ਦਾ ਮਾਡਲ ਹੈ, ਇੱਕ ਚੌਦਾਂ ਹਜ਼ਾਰ ਅੱਠ ਸੌ ਦਾ ਮਾਡਲ ਹੈ।
ਹੂੰ।
ਉਹ ਆਪਾਂ ਨੂੰ ਬਾਰਾਂ ਹਜ਼ਾਰ ਅੱਠ ਸੌ ਦਾ, ਗਿਆਰਾਂ ਹਜ਼ਾਰ ਅੱਠ ਸੌ ਲੱਗ ਜੂਗਾ, ਤੁਹਾਡੀ ਵੀਡੀਓ ਦੇਖ ਕੇ ਆਊ ਜਿਹੜਾ। ਜਿਹੜਾ ਚੌਦਾਂ ਹਜ਼ਾਰ ਅੱਠ ਸੌ ਦਾ, ਆਪਾਂ ਨੂੰ ਤੇਰਾਂ ਹਜ਼ਾਰ ਅੱਠ ਸੌ ਦਾ।
ਠੀਕ ਹੈ ਜੀ।
ਇੱਕ ਸਾਲ ਦੀ ਵਾਰੰਟੀ ਹੈ ਪੂਰੀ machine ਦੀ।
ਠੀਕ ਹੈ ਵੀਰ ਜੀ। ਆਪਣੇ ਜਿੰਨੇ ਵੀ ਪ੍ਰੋਡਕਟ ਆ, ਜਿਹੜੀਆਂ ਆਪਾਂ ਮਸ਼ੀਨਾਂ ਵਿਖਾਈਆਂ, ਉਹਨਾਂ ਸਾਰੀਆਂ ਤੇ ਇੱਕ ਸਾਲ ਦੀ ਵਾਰੰਟੀ ਆ।
ਹਾਂਜੀ ਹਾਂਜੀ, ਮਸ਼ੀਨਾਂ ਦੀ ਸਾਰਿਆਂ ਦੀ ਇੱਕ ਸਾਲ ਦੀ ਹੈ, ਜਨਰੇਟਰਾਂ ਦੀ ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ।
ਠੀਕ ਹੈ ਜੀ, ਜਨਰੇਟਰਾਂ ਦੀ ਮਾਡਲਾਂ ਦੇ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ,
ਤੇ ਜਿਵੇਂ ਹੁਣ ਤੁਸੀਂ ਇੱਕ ਵਾਰੀ ਪ੍ਰਾਈਸ ਦੱਸ ਦਿਓ ਸਾਰਿਆਂ ਦਾ, ਜਿਵੇਂ ਆਹ ਵੱਡਾ ਮਾਡਲ ਸੀਗਾ, ਇਹਦਾ ਕਿੰਨਾ ਪ੍ਰਾਈਸ ਆ?
ਜ਼ਿਆਦਾ ਰਨਿੰਗ 'ਚ ਜਿਹੜਾ ਚੱਲਦਾ, ਮੈਂ ਤੁਹਾਨੂੰ ਦਿਖਾਉਣਾ, ਆਹ ਵਾਲਾ ਸਾਰਿਆਂ ਨਾਲੋਂ ਵੱਧ ਰਨਿੰਗ 'ਚ ਚੱਲਦਾ ਹੈਗਾ। ਇਹ ਚਾਰ ਨੰਬਰ ਮਾਡਲ ਹੈ ਆਪਣਾ।
ਅੱਛਾ, ਸਭ ਤੋਂ। ਠੀਕ ਹੈ ਜੀ।
ਇਹ ਅਠਾਰਾਂ ਹਜ਼ਾਰ ਅੱਠ ਸੌ ਰੇਟ ਹੈ, ਆਪਾਂ ਨੂੰ ਸਤਾਰਾਂ ਹਜ਼ਾਰ ਅੱਠ ਸੌ ਲੱਗ ਜੂਗਾ।
ਸਤਾਰਾਂ ਹਜ਼ਾਰ ਅੱਠ ਸੌ ਲੱਗ ਜੂਗਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੇ ਵੀ ਇੰਜਨ ਵਾਲਾ ਆਪਸ਼ਨ ਹੁੰਦਾ ਵਿੱਚ, ਇੰਜਨ ਵੀ ਲਾਉਣ ਵਾਸਤੇ?
ਨਹੀਂ, ਇੰਜਨ ਲੱਗ ਜਾਂਦਾ, ਪਰ ਇਹਦੇ ਸ਼ਾਫਟ ਬਾਹਰ ਨਹੀਂ ਦਿੱਤੀ ਹੋਈ।
ਹੂੰ।
ਇਹ ਆਪਾਂ ਨੂੰ ਕਵਰ ਖੋਲ ਕੇ ਲਗਾਉਣਾ ਪੈਣਾ ਇਹਦੇ ਲਗਾਉਣਾ ਤਾਂ।
ਤੇ ਇਹਦੇ ਮੋਟਰ ਤਾਂ ਲੱਗਦੀ ਹੈਗੀ?
ਹਾਂਜੀ, ਮੋਟਰ ਮੋਟਰ ਲੱਗ ਮੋਟਰ ਲੱਗੀ ਹੋਈ ਨੀਚੇ ਰਿਕਸ਼ੇ।
ਮੋਟਰ ਇਹਦੇ ਲੱਗੀ ਹੋਈ ਆ।
ਹਾਂਜੀ,
ਤੇ ਮੋਟਰ ਦੇ ਸਣੇ ਇਹਦਾ ਪ੍ਰਾਈਸ ਕਿੰਨਾ?
ਮੋਟਰ ਕੁਆਲਿਟੀ ਵਾਈਜ਼ ਹੁੰਦੀ ਹੈ।
ਹੂੰ।
ਵੈਸੇ ਦੋ ਐਚ ਪੀ ਦੀ ਮੋਟਰ ਪਚਵੰਜਾ ਸੌ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ ਕਾਪਰ ਵਾਈਂਡਿੰਗ, ਤੇ ਬਹੱਤਰ ਸੌ ਤੱਕ ਪਈ ਹੈ ਆਪਣੇ ਕੋਲ ਟੌਪ, ਜਿਹੜੀ ਟੌਪ ਦੀ ਮੋਟਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਵੀਰੇ ਇੱਕ ਵਾਰੀ ਨਾ ਆਪਣਾ ਨੰਬਰ ਤੇ ਆਪਣੀ ਸ਼ੋਪ ਇੱਕ ਵਾਰੀ ਫੇਰ ਦੱਸ ਦਿਓ ਵੀ ਜੇ ਕਿਸੇ ਵੀਰ ਨੇ ਲੈ ਆਪਣੇ ਪ੍ਰੋਡਕਟ ਖਰੀਦਣੇ ਹੋਣ।
ਹਾਂਜੀ ਹਾਂਜੀ, ਆਪਣੀ ਸ਼ੋਪ ਜਿਹੜੀ ਹੈ, ਆਪਣੀ ਫੈਕਟਰੀ ਹੈ ਜੈਤੋ ਐਫ ਸੀ ਰੋਡ, Bathinda road, D A V school ਦੇ ਨਾਲ, ਬ੍ਰਹਮਚਾਰੀ ਮੰਦਿਰ ਦੇ ਸਾਹਮਣੇ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਉਨਾਸੀ ਤੇਤੀ ਚਾਰ ਸੌ, ਬਾਨਵੇਂ ਇੱਕ ਸੌ ਤਰੇਹਠ ਬਾਹਠ ਇੱਕ ਸੌ ਤਰੇਹਠ, ਪਚਾਨਵੇਂ ਇੱਕ ਸੌ ਸੱਤਰ ਤੇਈ ਨੌ ਸੌ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਕਿਸੇ ਵੀ ਨੰਬਰ ਤੇ ਕੰਟੈਕਟ ਕਰਕੇ ਆ ਸਕਦੇ ਹੋ ਜਦੋਂ ਮਰਜ਼ੀ।
ਠੀਕ
ਮੋਸਟ Welcome.
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਟਾਈਮ ਕੱਢਿਆ।
ਠੀਕ ਹੈ ਜੀ, thank you ਵੀਰੇ, ਬਹੁਤ ਬਹੁਤ ਤੁਹਾਡਾ ਵੀ।
ਤੇ ਲਓ ਜੀ, ਜਿਹਨੇ ਮਸ਼ੀਨਾਂ ਖਰੀਦਣੀਆਂ ਹੋਣ ਜਾਂ ਜਨਰੇਟਰ ਆਪਾਂ ਤੁਹਾਨੂੰ ਦਿਖਾਇਆ ਸੀ ਬਾਹਰ ਤੇ ਤੂੜੀ ਛਾਣਨ ਵਾਸਤੇ ਛਾਨਣਾ ਵਿਖਾਇਆ ਸੀ ਮਾਡਰਨ ਤਰੀਕੇ ਦਾ, ਉਹ ਵੀਰ ਜੀ ਨੂੰ ਕੰਟੈਕਟ ਕਰ ਲਿਓ ਤੇ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।